ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੇ ਬਲੀਦਾਨ ਦਿਵਸ ਨੂੰ ਸਮਰਪਿਤ ਲਾਲਾ ਜਗਤ ਨਾਰਾਇਣ ਧਰਮਸ਼ਾਲਾ ਪੰਜਾਬ ਕੇਸਰੀ ਸਰਾਂ ਮਾਤਾ ਚਿੰਤਪੁਰਨੀ ਹਿਮਾਚਲ ਵਿੱਚ ਅੱਜ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਇੱਕ ਮੈਡੀਕਲ ਕੈਂਪ ਲਗਾਇਆ। ਮੈਡੀਕਲ ਕੈਂਪ ਦੇ ਵਿੱਚ ਟੈਗੋਰ ਹਸਪਤਾਲ ਜਲੰਧਰ ਦੇ ਡਾਕਟਰ ਵਿਜੇ ਮਹਾਜਨ ਜੀ ਦੀ ਦੇਖ ਰੇਖ ਦੇ ਵਿੱਚ ਮਰੀਜ਼ਾਂ ਦੀ ਮੈਡੀਕਲ ਚੈੱਕਅਪ ਕੀਤਾ ਗਿਆ। ਉਹਨਾਂ ਦਾ ਬੀਪੀ, ਬਲੱਡ ਪ੍ਰੈਸ਼ਰ ਚੈੱਕ ਕੀਤਾ ਗਿਆ, ਨਿਊਰੋਪੈਥੀ ਦੀ ਜਾਂਚ ਕੀਤੀ ਗਈ, ਹੱਡੀਆਂ ਦੇ ਵਾਸਤੇ ਬੋਨ ਡੈਂਸਿਟੀ ਟੈਸਟ ਕੀਤੀ ਗਈ। ਟੈਗੋਰ ਹਸਪਤਾਲ ਦੇ ਮਾਹਰ ਡਾਕਟਰਾਂ ਨੇ, ਹੱਡੀਆਂ ਦੇ ਮਾਹਰ ਡਾਕਟਰ, ਮੈਡੀਸਨ ਦੇ ਮਾਹਰ ਡਾਕਟਰ ਤੇ ਇੰਟਰਨਲ ਮੈਡੀਸਨ ਦੇ ਮਾਹਰ ਡਾਕਟਰਾਂ ਨੇ ਬਾਕੀ ਡਾਕਟਰਾਂ ਦੀ ਟੀਮ ਦੇ ਨਾਲ ਇਸ ਅੱਜ ਜਿੱਥੇ ਰਾਮ ਭਗਤਾਂ ਦਾ, ਮਾਂ ਦੇ ਭਗਤਾਂ ਦਾ ਮੈਡੀਕਲ ਚੈੱਕਅਪ ਕੀਤਾ, ਉੱਥੇ ਨਾਲ ਹੀ ਬਲੱਡ ਪ੍ਰੈਸ਼ਰ ਤੇ ਬਲੱਡ ਸ਼ੂਗਰ ਦੇ ਵਿੱਚ ਸਾਨੂੰ ਅੱਜ 34 ਮਰੀਜ਼ ਨਵੇਂ ਮਿਲੇ, ਜਿਨ੍ਹਾਂ ਨੂੰ ਅੱਜ ਪਤਾ ਲੱਗਿਆ ਕਿ ਉਹਨਾਂ ਨੂੰ ਵੀ ਡਾਇਬਟੀਜ਼ ਹੈ। 12 ਮਰੀਜ਼ ਇਹੋ ਜਿਹੇ ਪਤਾ ਲੱਗੇ ਜਿਨ੍ਹਾਂ ਨੂੰ ਕਿ ਹਾਰਟ ਦੀ ਚੈੱਕਅਪ ਵਾਸਤੇ ਹੋਰ ਜਾਂਚ ਦੀ ਲੋੜ ਹੈ। ਅਸੀਂ ਉਹਨਾਂ ਦੀ ਕਿਉਂਕਿ ECG ਕੀਤੀ ਸੀਗੀ। ਇਹਨਾਂ ਸੇਵਾਵਾਂ ਦੇ ਨਾਲ ਅਸੀਂ ਟੈਗੋਰ ਹਸਪਤਾਲ ਵੱਲੋਂ ਜਿੱਥੇ ਰਾਮ ਭਗਤਾਂ ਦਾ ਮੈਡੀਕਲ ਚੈੱਕਅਪ ਕੀਤਾ, ਉੱਥੇ ਨਾਲ ਹੀ ਅੱਖਾਂ ਦੀ ਜਾਂਚ ਵਾਸਤੇ ਸਿਵਲ ਹਸਪਤਾਲ ਤੋਂ ਡਾਕਟਰ ਗੁਰਪ੍ਰੀਤ ਕੌਰ ਔਰ ESI ਹਸਪਤਾਲ ਜਲੰਧਰ ਤੋਂ ਡਾਕਟਰ ਅਰੁਣ ਵਰਮਾ ਜੀ ਨੇ ਆਪਣੀਆਂ ਸੇਵਾਵਾਂ ਦਿੱਤੀਆਂ। ਜਗਦੀਪ ਆਈ ਹਸਪੀਟਲ ਦੇ ਡਾਕਟਰ ਜਗਦੀਪ ਸਿੰਘ ਜੀ ਨੇ, ਡਾਕਟਰ ਗਗਨਦੀਪ ਸਿੰਘ ਜੀ ਨੇ ਮਰੀਜ਼ਾਂ ਦੀ ਅੱਖਾਂ ਦੀ ਜਾਂਚ ਵੀ ਕੀਤੀ ਤੇ ਫ੍ਰੀ ਅਸੀਂ ਐਨਕਾਂ ਵੀ ਵੰਡੀਆਂ। ਅੱਜ ਇਸ ਮੈਡੀਕਲ ਕੈਂਪ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਔਰ ਅੱਛਾ ਲੱਗਿਆ ਸਾਨੂੰ ਵੀ ਸੇਵਾ ਕਰਦੇ ਹੋਏ। ਲਾਲਾ ਜੀ ਨੇ ਸਿਰਫ ਸੇਵਾ ਭਾਵਨਾ ਦੇ ਨਾਲ ਹੀ ਸਮਾਜ ਦੀ ਸੇਵਾ ਕੀਤੀ ਔਰ ਇਹ ਸਾਰਾ ਕੁਝ ਆਦਰਨੀय ਵਿਜੇ ਕੁਮਾਰ ਚੋਪੜਾ ਜੀ ਦੀ ਪ੍ਰੇਰਨਾ ਸਦਕਾ ਜਿਹੜਾ ਹੈ ਅੱਜ ਦਾ ਕਾਰਜਕ੍ਰਮ, ਅੱਜ ਦਾ ਜਿਹੜਾ ਮੈਡੀਕਲ ਕੈਂਪ ਲਗਾਇਆ ਗਿਆ। ਮੇਰੇ ਨਾਲ ਜਲੰਧਰ ਤੋਂ ਮੇਰੇ ਸਾਥੀ ਵੀ ਆਏ, ਉਹਨਾਂ ਨੇ ਵੀ ਮੈਨੂੰ ਮੈਡੀਕਲ ਕੈਂਪ ਦੇ ਵਿੱਚ ਸਹਿਯੋਗ ਦਿੱਤਾ। ਅਜੇ ਭਾਰਦਵਾਜ ਜੀ, ਦਿਲਬਾਗ ਸਿੰਘ ਜੀ, ਰੋਹਿਤ ਬੰਬੋਤਰਾ ਜੀ, ਰਕੇਸ਼ ਜੀ ਨੇ ਮੈਨੂੰ ਖਾਸ ਤੌਰ 'ਤੇ ਸਹਿਯੋਗ ਦਿੱਤਾ। ਬਾਕੀ ਰਾਮਨਵਮੀ ਕਮੇਟੀ ਦੇ ਹੋਰ ਮੈਂਬਰ ਪਵਨ ਪੌਂਡੀ ਜੀ ਔਰ ਉਹਨਾਂ ਦੀ ਟੀਮ ਨੇ ਵੀ ਇਸ ਮੈਡੀਕਲ ਕੈਂਪ ਦੇ ਵਿੱਚ ਬਹੁਤ ਸਹਿਯੋਗ ਦਿੱਤਾ। ਮੈਂ ਇੱਕੋ ਹੀ ਮੈਸੇਜ ਦੇਣਾ ਚਾਹਾਂਗਾ ਕਿ ਲਾਲਾ ਜੀ ਦੀਆਂ ਸੇਵਾਵਾਂ ਨੂੰ ਯਾਦ ਰੱਖਦੇ ਹੋਏ ਸਾਨੂੰ ਸਮਾਜ ਦੀ ਸੇਵਾ ਕਰਨੀ ਚਾਹੀਦੀ ਹੈ ਔਰ ਸਮਾਜ ਦੀ ਸੇਵਾ ਵਾਸਤੇ ਚੰਗੀ ਸਿਹਤ ਵੀ ਜ਼ਰੂਰੀ ਹੈ। ਇਹ ਸਾਨੂੰ ਆਦਰਨੀ ਵਿਜੇ ਕੁਮਾਰ ਚੋਪੜਾ ਜੀ ਪ੍ਰੇਰਨਾ ਦਿੰਦੇ ਹੈ। ਜੇ ਸਾਡੀ ਸਿਹਤ ਚੰਗੀ ਹੋਏਗੀ, ਅਸੀਂ ਆਪਣੇ ਸਿਹਤ ਦਾ ਖਿਆਲ ਰੱਖਾਂਗੇ, ਤਾਂ ਹੀ ਅਸੀਂ ਸਮਾਜ ਦੀ ਸੇਵਾ ਕਰ ਸਕਾਂਗੇ। ਸਮਾਜ ਦੀ ਸੇਵਾ ਕਰਾਂਗੇ ਤਾਂ ਰਾਸ਼ਟਰ ਦੀ ਸੇਵਾ ਕਰਾਂਗੇ, ਇਹੀ ਸਾਡਾ ਯੋਗਦਾਨ ਹੋਏਗਾ। ਬਤੌਰ ਡਾਕਟਰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਸਾਰੇ ਵਰਲਡ ਦੇ ਵਿੱਚ ਕੈਂਸਰ ਫੈਲ ਰਿਹਾ ਹੈ।
7 ਨਵੰਬਰ ਨੂੰ ਹੁਣੇ ਭਾਰਤ ਸਰਕਾਰ ਨੇ ਕੈਂਸਰ ਦੀ ਅਵੇਅਰਨੈਸ ਦਾ ਇੱਕ ਕੈਂਪ ਲਗਾਇਆ ਸੀ, ਕੈਂਸਰ ਅਵੇਅਰਨੈਸ ਡੇ ਮਨਾਇਆ ਸੀਗਾ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਪ੍ਰਾਰਥਨਾ ਹੈ, ਇੱਕ ਸੁਝਾਅ ਹੈ ਕਿ ਜੇ ਕਿਸੇ ਨੂੰ ਕੈਂਸਰ ਹੋ ਜਾਂਦਾ ਕਿਸੇ ਦੇ ਘਰ ਦੇ ਵਿੱਚ, ਤਾਂ ਸਾਨੂੰ ਤਿੰਨ ਗੱਲਾਂ ਦਾ ਉਸ ਪੇਸ਼ੈਂਟ ਵੱਲ ਧਿਆਨ ਦੇਣਾ ਚਾਹੀਦਾ ਹੈ ਔਰ ਉਸ ਪੇਸ਼ੈਂਟ ਨੂੰ ਸਭ ਤੋਂ ਪਹਿਲਾਂ ਤਾਂ ਉਹਨੂੰ ਕਹਿਣਾ ਚਾਹੀਦਾ ਕਿ ਤੂੰ ਲਵ ਕਰ, ਲਵ ਆਪਣੇ ਸਰੀਰ ਨਾਲ ਕਰ, ਲਵ ਆਪਣੇ ਸਮਾਜ ਨਾਲ ਕਰ ਕਿ ਮੈਂ ਠੀਕ ਹੋ ਜਾਣਾ, ਮੈਨੂੰ ਕੋਈ ਚਿੰਤਾ ਨਹੀਂ ਹੈਗੀ। ਮੈਂ ਜੇ ਪਿਆਰ ਕਰਾਂਗਾ ਸਰੀਰ ਦੇ ਨਾਲ ਤਾਂ ਹੀ ਤੰਦਰੁਸਤ ਹੋਊਗੀ। ਜਦੋਂ ਲਵ ਹੋ ਜਾਏਗਾ ਤਾਂ ਫਿਰ ਉਹਦੀ will power strong ਹੋ ਜਾਏਗੀ। Will power, ਜਦੋਂ ਕਿਸੇ ਦੀ ਇੱਛਾ ਸ਼ਕਤੀ ਸਟਰੋਂਗ ਹੋ ਜਾਏਗੀ ਆਪਣੇ ਲਈ ਜੀਣ ਲਈ, ਪਰਿਵਾਰ ਦੇ ਜੀਣ ਦੇ ਲਈ, ਸਮਾਜ ਦੇ ਜੀਣ ਦੇ ਲਈ, ਤਾਂ ਉਸ ਦਾ ਇਮਿਊਨ ਸਿਸਟਮ ਬਹੁਤ ਸਟਰੋਂਗ ਹੁੰਦਾ ਹੈ। ਉਸ ਨੂੰ ਇੱਕ ਸ਼ਕਤੀ ਮਿਲਦੀ ਹੈ, ਪਰਿਵਾਰ ਨੂੰ ਬਲ ਮਿਲਦਾ ਹੈ। ਔਰ ਇਹ ਜਦੋਂ ਇਹ ਗੱਲ ਠੀਕ ਹੋ, ਦੋਨੇ ਬਲ ਮਿਲ ਜਾਂਦੇ ਆ, ਤਾਂ ਉਹ ਕੈਂਸਰ ਦੀ ਬਿਮਾਰੀ ਦੇ ਜਿਹੜੇ ਕਸ਼ਟਦਾਇਕ ਜਿਹੜੇ ਲੱਛਣ ਹੈ, ਉਹਨਾਂ ਤੋਂ ਨਿਜਾਤ ਪਾ ਸਕਦਾ ਜਾਂ ਕੁਛ ਰਾਹਤ ਪਾ ਸਕਦਾ। ਇਸ ਦੇ ਨਾਲ ਸਾਨੂੰ, ਕਿਉਂਕਿ ਅਸੀਂ ਕੈਂਸਰ ਅਵੇਅਰਨੈਸ ਡੇ ਮਨਾਇਆ 7 ਤਰੀਕ ਨੂੰ ਔਰ ਆਦਰਨੀय ਬਾਊ ਜੀ ਵਿਜੇ ਕੁਮਾਰ ਚੋਪੜਾ ਜੀ ਸਾਨੂੰ ਪ੍ਰੇਰਨਾ ਦਿੰਦੇ ਹੈ, ਕਿਉਂਕਿ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਸਾਰੇ ਭਾਰਤ ਵਰਸ਼ ਦੇ ਵਿੱਚ ਕੈਂਸਰ ਦੇ ਬਹੁਤ ਮਰੀਜ਼ ਆ ਰਹੇ ਨੇ। ਸਾਨੂੰ ਕੈਂਸਰ ਤੋਂ ਬਚਣ ਵਾਸਤੇ ਆਪਣਾ ਖਾਣ ਪੀਣ ਦਾ ਧਿਆਨ ਰੱਖਣਾ ਚਾਹੀਦਾ ਹੈ, ਸਟ੍ਰੈਸ ਫਰੀ ਲਾਈਫ ਰੱਖਣੀ ਚਾਹੀਦੀ ਹੈ ਔਰ ਸਮਾਜ ਦੀ ਸੇਵਾ ਕਰਨੀ ਚਾਹੀਦੀ ਹੈ। ਔਰ ਇੱਕ ਜੇ ਅਸੀਂ ਹੋ ਸਕੇ ਤਾਂ ਆਪਣਾ ਖਾਣ ਪਾਨ ਹੈ ਉਸ ਨੂੰ ਬਾਇਓਜੈਨਿਕ ਜੇ ਅਸੀਂ ਕਰੀਏ, ਰਸਾਇਣਾਂ ਤੋਂ ਦੂਰ ਰਹੀਏ, ਆਪਣਾ ਪਹਿਰਾਵਾ, ਆਪਣਾ ਖਾਣ ਪਾਨ ਜਿਹੜੀ ਹੈਗੀ ਹੈ ਫਿਜ਼ੀਕਲ ਐਮਿਨਿਟੀਜ਼, ਉਹਨਾਂ ਤੋਂ ਦੂਰ ਰਹੀਏ, ਤਾਂ ਅਸੀਂ ਆਪਣੇ ਚੰਗੀ ਸਿਹਤ ਨੂੰ ਪਾ ਕੇ ਕੈਂਸਰ ਤੋਂ ਵੀ ਨਿਜਾਤ ਪਾ ਸਕਦੇ ਹਾਂ, ਸਮਾਜ ਦੀ ਸੇਵਾ ਕਰ ਸਕਦੇ ਹਾਂ। ਮੈਂ ਇੱਕ ਮੈਸੇਜ ਦੇਵਾਂਗਾ ਆਪਣੇ ਇਸ ਚੈਨਲ ਦੇ ਰਾਹੀਂ, ਪੰਜਾਬ ਕੇਸਰੀ ਰਾਹੀਂ ਦੇਣਾ ਚਾਹਾਂਗਾ ਕਿ ਸਾਰੇ ਜਾਣੇ ਆਓ, ਅੱਛੀ ਸਿਹਤ ਦਾ ਖਿਆਲ ਰੱਖੀਏ ਆਪਣੀ, ਸਭ ਤੋਂ ਪਹਿਲਾਂ ਆਪਣੀ ਸਿਹਤ ਦਾ ਖਿਆਲ ਰੱਖੀਏ, ਫਿਰ ਸਮਾਜ ਦੀ ਸਿਹਤ ਦਾ ਖਿਆਲ ਰੱਖੀਏ, ਤਾਂ ਕਿ ਅਸੀਂ ਸਮਾਜ ਦੀ, ਰਾਸ਼ਟਰ ਦੀ ਸੇਵਾ ਕਰ ਸਕੀਏ। ਜੈ ਮਾਤਾ ਦੀ, ਜੈ ਹਿੰਦ, ਜੈ ਭਾਰਤ।
लाला जगत नारायण धर्मशाला का प्रेसिडेंट MD Sabharwal. आज हम सब माँ चिंतपूर्णी के चरणों में यहाँ बैठे हुए हैं लाला जगत नारायण धर्मशाला में। लाला जगत नारायण धर्मशाला जो कि यात्रियों के ठहरने की जहाँ पर व्यवस्था है, आज वहाँ पर एक बहुत बड़ा मेडिकल कैंप का आयोजन किया गया है, जिसमें टैगोर हॉस्पिटल के डॉक्टर्स की टीम और तरसेम कपूर जी के जो अपाहज आश्रम की टीम और उसके साथ साथ सिविल हॉस्पिटल के डॉक्टर यहाँ पर आए हैं। आज इस क्षेत्र के हज़ारों ही लोग इस मेडिकल कैंप का लाभ उठा ले रहे हैं। हमें खुशी है इस बात की कि जो पेशेंट आंखों का चेकअप करवा रहे हैं उनके लिए फ्री ऑपरेशन का भी सारा प्रबंध किया जा रहा है। उनके जो एक पेशेंट पे 25 से 30 हज़ार खर्चा आता है, ये सारी व्यवस्था हमारे ट्रस्ट की ओर से की जाएगी। और आज इस कार्यक्रम में विजय चोपड़ा जी और उनके साथ अन्य जो अतिथिगण हैं वो भी शामिल हो रहे हैं। तो मैं आभारी हूँ विजय चोपड़ा जी, अविनाश चोपड़ा जी का, जिनके सहयोग से हम इस कार्य को कर रहे हैं। मेरे साथ हमारे ट्रस्ट के चेयरमैन श्री अविनाश कपूर जी, सीनियर प्रधान राजेश वीर जी और ਸਾਡੇ ਜਨਰਲ ਸੈਕਟਰੀ ਰਜਿੰਦਰ ਬੇਰੀ ਜੀ, अशोक सब्बरवाल, सुनील वर्मा जी, ये जितने भी साथी हैं, ये हमें सहयोग देते हैं। इसके साथ साथ आज के इस कार्यक्रम में पवन पौंडी जी और मनमोहन कपूर जी व अन्य साथियों का भी बहुत सहयोग है। तो मैं ये बताते हुए खुशी हो रही है कि इस धर्मशाला में चिंतपूर्णी क्षेत्र के जो लोग हैं, सब आकर ब्याह शादियां करते हैं। यहाँ पर उनको कोई ज़्यादा खर्चा नहीं पड़ता, तो जहाँ जहाँ यात्री ठहरते हैं, आराम करते हैं, वहाँ उनको भी सुविधा है। जय माता।